ਬਹੁਤ ਨੁਕਸਾਨ ਹੋ ਗਿਆ ਜੀ। ਮੇਰੀ ਤੀਹ ਬੱਤੀ ਸਾਲ ਦੀ ਉਮਰ ਹੋ ਗਈ ਹੈ, ਪਹਿਲੀ ਵਾਰ ਇੰਨਾ ਪਾਣੀ ਆਇਆ, ਕਦੇ ਇੰਨਾ ਪਾਣੀ ਨਹੀਂ ਆਇਆ।
ਹਾਂ ਹਾਂ
ਅਸੀਂ ਅੱਜ ਲੰਗਰ ਪ੍ਰਸ਼ਾਦਾ ਪਕਾ ਕੇ ਸੰਗਤ ਵਾਸਤੇ ਲੈ ਕੇ ਆਏ ਹਾਂ ਜੀ। ਪ੍ਰਸ਼ਾਸਨ ਨੇ ਸਾਨੂੰ ਅੱਗੇ ਨਹੀਂ ਲੰਘਣ ਦਿੱਤਾ ਲੰਗਰ ਪ੍ਰਸ਼ਾਦਾ ਲੈ ਕੇ।
ਕਿਉਂ ਨੀ ਲੰਗਰ ਦਿੱਤਾ ਜੀ?
ਉਹ ਕਹਿੰਦੇ ਗਾੜੀ ਗੱਡੀਆਂ ਵਾ, ਐਮਐਲਏ ਆਏ ਆ, ਮੰਤਰੀ ਆਏ ਆ। ਦੋ ਤਿੰਨ ਸੌ ਬੰਦੇ ਦਾ ਲੰਗਰ ਪਕਾ ਕੇ ਲਿਆਂਦਾ ਅਸੀਂ। ਬਜ਼ੁਰਗ ਦੱਸਦੇ ਆ ਵੀ ਅਠਾਸੀ ਦੇ ਵਿੱਚ ਇਦਾਂ ਹੋਈ ਇਹ, ਪਰ ਅਠਾਸੀ ਤੋਂ ਵੀ ਵੱਧ ਆ ਪੱਚੀ ਨੇ ਹੜ੍ਹਾਂ ਦੇ ਹੜ੍ਹ ਦੀ ਮਾਰ ਮਾਰੀ ਆ।
ਹਾਂ, ਕੱਲ ਹੈਲੀਕਾਪਟਰ ਛੱਡ ਕੇ ਗਏ ਸੀਗੇ।
ਹੈਲੀਕਾਪਟਰ ਇੱਥੇ ਤਾਂ ਨਹੀਂ ਆਇਆ ਜੀ?
ਹਾਂ ਜੀ,
ਨਹੀਂ ਜੀ, ਨਹੀਂ ਆਇਆ ਹੈਲੀਕਾਪਟਰ ਇੱਥੇ। ਤਾਂ ਬ- ਬਜ਼ੁਰਗ ਮਾਤਾ ਜੀ ਵਿਖਾਏ ਤੁਸੀਂ, ਇਦਾਂ ਦੇ ਬਜ਼ੁਰਗ ਹਾਲੇ ਵੀ ਜਿਹੜੇ ਆ ਉੱਥੇ ਫਸੇ ਹੋਏ ਆ।
ਹਾਂ, ਫਸੇ ਹੋਏ ਆ
ਹਾਂਜੀ, ਅਜੇ ਉਹ ਪਛਾਣ ਤੱਕ ਜਿੰਨੇ ਵੀ ਲਾ ਲਓ ਪਿੰਡ ਸਾਰੇ ਤਬਾਹ ਹੋਏ ਪਾਣੀ ਦੇ ਨਾਲ। ਫਸਲਾਂ ਕੁਦਰਤੀ ਮਾਰ ਵੱਜ ਗਈ ਆ ਜੀ, ਇਹ ਤਾਂ ਵਿਚਾਰੇ ਜਿੰਦੇ ਹੀ ਮਰ ਗਏ ਆ ਜੀ।
ਜੀ।
ਤੇ ਮੇਰੇ ਮੰਮੀ ਡੈਡੀ ਇੱਥੇ ਰਹਿੰਦੇ ਸੀ ਬਾਊਪੁਰ, ਇਹਨਾਂ ਨੂੰ ਮੈਂ, ਹਾਂਜੀ,
ਤੁਸੀਂ ਮਾਤਾ ਜੀ ਇੱਥੇ ਰਹਿੰਦੇ ਸੀ?
ਹਾਂਜੀ ਹਾਂਜੀ, ਆਹ ਬੱਚਾ ਮੇਰਾ।
ਇਹ ਇੱਥੇ ਰਹਿੰਦੇ, ਮੈਂ
ਓਕੇ ਓਕੇ।
ਇਹ ਸਾਨੂੰ ਲੈਣ ਆਇਆ।
ਇਹਨਾਂ ਨੂੰ ਲੈਣ ਆਇਆ ਕਿ ਬਹੁਤ ਨੁਕਸਾਨ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਭਾਜੀ ਹੋ ਗਿਆ ਤੁਹਾਡਾ ਜੀ?
ਮੇਰੀ ਤੀਹ ਬੱਤੀ ਸਾਲ ਦੀ ਉਮਰ ਹੋ ਗਈ ਹੈ, ਪਹਿਲੀ ਵਾਰ ਇੰਨਾ ਪਾਣੀ ਆਇਆ, ਕਦੇ ਇੰਨਾ ਪਾਣੀ ਨਹੀਂ ਆਇਆ।
ਹਾਂ ਹਾਂ ਹਾਂ
ਮੈਨੂੰ ਦਸ ਸਾਲ ਹੋ ਗਏ ਤਕਰੀਬਨ ਲੁਧਿਆਣੇ ਗਏ ਨੂੰ, ਬਹੁਤ ਪਾਣੀ ਆ ਗਿਆ ਯਾਰ।
ਜੀ। ਉੱਨੀ ਸੌ ਅਠਾਸੀ ਵਿੱਚ ਕਹਿੰਦੇ ਇੱਕ ਹੜ੍ਹ ਆਇਆ ਸੀਗਾ, ਉਹਨੂੰ ਉਹਨੂੰ ਮਾਤ ਪਾਉਂਦਾ ਜਾਂ ਉਹਦੇ ਬਰਾਬਰ ਚੀਜ਼ ਆ ਗਈ ਫਿਰ
ਹਾਂਜੀ,
ਨਹੀਂ ਨਹੀਂ, ਪਿੱਛੇ ਹੋਏ ਜੀ,
ਦੁਬਾਰਾ? ਹਾਂਜੀ,
ਨਹੀਂ, ਉਹ
ਆ ਪਿੱਛੇ ਹੋਏ, ਅਠਾਸੀ ਪੰਜ ਪਿੱਛੇ ਹੋਏ।
ਸੁਣੋ ਜੀ ਗੱਲ ਇੱਧਰੋਂ।
ਅੱਛਾ ਜੀ
ਹਾਂ, ਤਿੰਨ ਭੈਣ ਭਰਾ ਪਿੱਛੇ ਹੋਏ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਬਾਬਾ ਬਕਾਲਾ ਸਾਹਿਬ ਦੇ ਲਾਗੇ ਮੇਰਾ ਗੱਗੜਭਾਣਾ ਪਿੰਡ ਆ।
ਜੀ।
ਅਸੀਂ ਅੱਜ ਲੰਗਰ ਪ੍ਰਸ਼ਾਦਾ ਪਕਾ ਕੇ ਸੰਗਤ ਵਾਸਤੇ ਲੈ ਕੇ ਆਏ ਹਾਂ ਜੀ।
ਹਾਂ,
ਪਹਿਲੀ ਤੇ ਗੱਲ, ਪ੍ਰਸ਼ਾਸਨ ਨੇ ਸਾਨੂੰ ਅੱਗੇ ਨਹੀਂ ਲੰਘਣ ਦਿੱਤਾ ਲੰਗਰ ਪ੍ਰਸ਼ਾਦਾ ਲੈ ਕੇ।
ਕਿਉਂ ਨੀ ਲੰਗਰ ਦਿੱਤਾ ਜੀ?
ਉਹ ਕਹਿੰਦੇ ਗਾੜੀ ਗੱਡੀਆਂ ਵਾ, ਐਮਐਲਏ ਆਏ ਆ, ਮੰਤਰੀ ਆਏ ਆ, ਬਸ ਇਹੀ ਗੱਲ ਤੇ ਲੰਗਰ ਨਹੀਂ ਲੰਘਣ ਦਿੱਤਾ ਜਿਹੜਾ ਕਿ ਜ਼ਰੂਰੀ ਆ।
ਹਾਂ
ਦੋ ਤਿੰਨ ਸੌ ਬੰਦੇ ਦਾ ਲੰਗਰ ਪਕਾ ਕੇ ਲਿਆਂਦਾ ਅਸੀਂ।
ਹਾਂ।
ਤੇ ਇਹ ਭਰਾ ਹੁਣਾਂ ਨੂੰ ਹੁਣ ਬੇੜੇ ਦੇ ਵਿੱਚੋਂ ਕੱਢ ਕੇ ਲਿਆਂਦਾ, ਪਰਲੇ ਬੰਨੋਂ ਆਏ ਆ।
ਕੀ ਪੋਜੀਸ਼ਨ ਸੀ ਜਦੋਂ ਤੁਸੀਂ ਭਰਾ ਨੂੰ ਲਿਆਂਦਾ ਉੱਥੋਂ ਜੀ?
ਇਹਨਾਂ ਦੀ ਇਹਨਾਂ ਦੀ ਪੋਜੀਸ਼ਨ ਇਦਾਂ ਵੀ ਘਰ ਦੇ ਆਲੇ ਦੁਆਲੇ ਸਾਰਾ ਪਾਣੀ ਆ ਗਿਆ, ਫਸਲਾਂ ਖਰਾਬ ਹੋ ਗਈਆਂ ਤੇ ਬਹੁਤ ਹੀ ਜ਼ਿਆਦਾ ਜ਼ਿਮੀਂਦਾਰ ਭਰਾਵਾਂ ਦੇ ਨਾਲ ਧੱਕਾ ਆਇਆ।
ਓਕੇ। ਹਾਂ ਹਾਂ
ਇਹ ਅਠਾਸੀ ਸਾਡੇ ਬਜ਼ੁਰਗ ਦੱਸਦੇ ਆ ਵੀ ਅਠਾਸੀ ਦੇ ਵਿੱਚ ਇਦਾਂ ਹੋਈ ਇਹ, ਪਰ ਅਠਾਸੀ ਤੋਂ ਵੀ ਵੱਧ ਆ ਪੱਚੀ ਨੇ ਹੜ੍ਹਾਂ ਦੇ ਹੜ੍ਹ ਦੀ ਮਾਰ ਮਾਰੀ ਆ।
ਹਾਂ ਹਾਂ
ਇਹ ਕੁਦਰਤੀ ਕੁਦਰਤੀ ਮਾਰ ਵੱਜੀ ਆ ਜੀ Punjab ਨੂੰ, ਤੇ ਸਾਨੂੰ ਤੇ ਦੱਸਦਿਆਂ ਵੀ ਰੋਣ ਆਉਂਦਾ।
ਹੂੰ ਮਾਤਾ ਜੀ, ਹੂੰ
ਅਸੀਂ ਕਰ ਕੁਛ ਨਹੀਂ ਸਕਦੇ, ਅਸੀਂ ਇਹਨਾਂ ਦੇ ਨਾਲ ਸੇਵਾ ਕਰ ਸਕਦੇ ਹਾਂ ਜਿੰਨੀ ਵੀ।
ਸਰਕਾਰ ਦੇ ਪ੍ਰਬੰਧ ਕਿਸ ਤਰੀਕੇ ਦੇ ਹੈਗੇ ਨੇ?
ਪ੍ਰਬੰਧ ਕੋਈ ਨਹੀਂ ਹੈ ਜੀ ਇੱਥੇ, ਤੁਸੀਂ ਪ੍ਰਬੰਧ ਤੁਹਾਨੂੰ ਦਿਖਣ ਡਿਆ ਕਿਤੇ?
ਮੁੱਖ ਮੰਤਰੀ ਸਾਹਿਬ ਕੱਲ ਹੈਲੀਕਾਪਟਰ ਛੱਡ ਕੇ ਗਏ ਸੀਗੇ।
ਹੈਲੀਕਾਪਟਰ ਇੱਥੇ ਤਾਂ ਨਹੀਂ ਆਇਆ ਜੀ?
ਹਾਂ ਜੀ, ਹਾਂ
ਨਹੀਂ ਜੀ, ਨਹੀਂ ਆਇਆ ਹੈਲੀਕਾਪਟਰ ਇੱਥੇ। ਆਹ ਦੇਖ ਲੈ, ਦੇਖਣ ਡੇ ਤੁਸੀਂ, ਆ ਛੋਟੇ ਛੋਟੇ ਬੱਚੇ ਵਿਖਾਓ ਇਹਨਾਂ ਨੂੰ।
ਹਾਂ।
ਉਹ ਉਹ ਵੇਖੋ।
ਮਾਤਾ ਜੀ, ਕਿੰਨੇ ਕਿੰਨੇ ਚਿਰ ਦੇ ਤੁਸੀਂ ਫਸੇ ਸੀਗੇ? ਕਿੰਨੇ ਕਿੰਨੇ ਦਿਨ ਹੋ ਗਏ ਉੱਥੇ ਫਸੇ ਨੂੰ ਤੁਹਾਨੂੰ?
ਹਾਂਜੀ, ਸਾਨੂੰ ਅਠਾਰਾਂ ਦਿਨ ਹੋ ਗਏ ਨੇ ਇੱਥੇ ਹੀ ਆ।
ਕਿੰਨੇ ਦਿਨ ਜੀ?
ਅਠਾਰਾਂ ਦਿਨ ਜੀ, ਜਦੋਂ ਦਾ ਪਾਣੀ ਚੜਿਆ ਨਾ।
ਅਠਾਰਾਂ ਦਿਨ ਹੋ। ਕਿਸੇ ਨੇ, ਕਿਸੇ ਸਰਕਾਰ ਨੇ, ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਹਾਂ, ਨਾ ਨਾ ਨਾ,
ਆ ਵੀਰ ਆਇਆ ਸਮਾਜ ਸੇਵੀ ਸੰਸਥਾ ਇਹਨਾਂ ਨੇ।
ਆ ਮੇਰੇ ਪੁੱਤ ਆਇਆ ਸੀ, ਕੱਢਿਆ ਸਾਨੂੰ।
ਅੱਛਾ ਬਾਈ, ਤੁਸੀਂ ਵੀ ਕੱਲ ਕਦੋਂ ਆਏ ਹੋ?
ਮੈਂ ਅੱਜ ਹੀ ਆਇਆ ਜੀ।
ਹਾਂ, ਅਸੀਂ ਹੁਣੇ ਆਇਆ ਹੁਣੇ
ਇਹਨਾਂ ਨੇ ਦੱਸਿਆ ਵੀ ਪਾਣੀ
ਅੱਜ ਹੀ ਆਏ ਹੋ?
ਡੰਗਰ ਬਾਹਰ ਕੱਢ ਕੇ ਆਇਆ।
ਜ਼ਿਆਦਾ ਹੋ ਗਿਆ, ਤੇ ਮੈਂ ਇਹਨਾਂ ਨੂੰ ਫੋਨ ਰੋਜ਼ ਫੋਨ ਕਰਦਾ ਸੀ, ਕਨਫਰਮ ਕਰਦਾ ਸੀ ਪਾਣੀ ਕਿੰਨਾ ਕੁ।
ਹਾਂ ਹੂੰ ਹੂੰ
ਕਹਿੰਦੇ ਪਾਣੀ ਹੁਣ ਜ਼ਿਆਦਾ ਹੋ ਗਿਆ ਪੁੱਤ, ਹੁਣ ਸਾਡੀ ਬੱਸ ਹੋ ਗਈ ਆ।
ਮੈਂ ਰਾਤੀ ਆ ਗਈ, ਬੱਸ ਹੋ ਗਈ
ਹਾਂ
ਤੇ ਫਿਰ ਮੈਂ ਹੁਣ ਪਿੱਛੇ ਗੱਡੀ ਆਪਣੀ ਖਿਲਾਰ ਕੇ ਤੇ ਹੁਣ ਇਹਨਾਂ ਨੂੰ ਲੈ ਕੇ ਆਇਆ,
ਸਾਡੀ।
ਹਾਂ।
ਤੇ ਆਪਣੀ ਜਿਹੜੀਆਂ ਮੱਝਾਂ ਸੀਗੀਆਂ ਉਹ ਵੀ ਆਪਣੀਆਂ ਪਾਰ ਲੈ ਲਈਆਂ। ਹਾਂ
ਅੱਛਾ, ਮੱਝਾਂ ਆ ਗਈਆਂ ਤੁਹਾਡੀਆਂ ਸਾਰੀਆਂ ਸੁਰੱਖਿਅਤ ਨੇ ਜੀ?
ਹਾਂਜੀ, ਸੁਰੱਖਿਅਤ ਮੱਝਾਂ।
ਤੇ ਭਾਜੀ, ਮਾਤਾ ਜੀ, ਸਮਾਨ ਵਗੈਰਾ ਕਿਸ ਤਰੀਕੇ ਜੀ?
ਹਾਂਜੀ, ਸਮਾਨ ਅੰਦਰ ਪਿਆ ਭਿੱਜਣ ਡਿਆ, ਉਹ ਮੀਂਹ ਪੈ ਪੈ ਕੇ ਸਭ ਭਿੱਜਿਆ ਵੇ, ਗੜੋਚ ਹੋਇਆ ਪਿਆ
ਸਾਰਾ ਭਿੱਜਦਾ
ਹਾਂ, ਸਮਾਨ ਆਪਾਂ ਪੂਰੇ ਕਮ ਕਮਰਿਆਂ ਦੇ ਉੱਪਰ ਚਾੜਤਾ ਉੱਪਰ
ਉਹ ਵੀ ਗੜੋਚ ਹੋਇਆ
ਚਾੜਤਾ ਹੈਗਾ ਵਾ।
ਤਰਪਾਲਾਂ, ਜੋ ਜੋ ਕੀਮਤੀ ਸਮਾਨ ਆਪਣਾ
ਉਹ ਨਾ ਪੰਜ ਸਾਰੇ
ਹਾਂ,
ਉਹ ਸਾਰਾ ਆਪਾਂ ਉਹਦੇ ਵਿੱਚ ਰੱਖਤਾ ਉੱਪਰ।
ਤੇ ਨਹੀਂ ਵੀ ਸਾਡੀਆਂ ਉੱਤੇ ਹੀ ਆ ਕੋਠਿਆਂ ਦਾ ਕੋਠਿਆਂ ਦਾ ਵੀ ਖਤਰਾ ਸਾਡਾ, ਕੋਠਿਆਂ ਦਾ ਵੀ ਖਤਰਾ।
ਹਾਂਜੀ,
ਦੋ ਦੋ ਕਮਰੇ ਤੇ ਉਹ ਵੀ ਸਾਡੇ ਖਤਰਾ ਵੀ।
ਖਤਰਾ ਹੈਗਾ, ਖਤਰਾ ਹੈਗਾ।
ਹਾਂਜੀ ਹਾਂਜੀ, ਉਹ ਵੀ ਖਤਰਾ।
ਇੱਕ ਗੱਲ ਹੋਰ ਆ ਜੀ,
ਚਲੋ ਹਾਂਜੀ ਭਾਜੀ।
ਹਾਂ।
ਇੱਕ ਗੱਲ ਹੋਰ ਆ ਜੀ, ਵੇਖੋ ਜਿੱਦਾਂ ਤੁਹਾਨੂੰ ਅ, ਬ- ਬਜ਼ੁਰਗ ਮਾਤਾ ਜੀ ਵਿਖਾਏ ਤੁਸੀਂ, ਇਦਾਂ ਦੇ ਬਜ਼ੁਰਗ ਹਾਲੇ ਵੀ ਜਿਹੜੇ ਆ ਉੱਥੇ ਫਸੇ ਹੋਏ ਆ।
ਹਾਂ, ਫਸੇ ਹੋਏ ਆ।
ਹਾਂਜੀ, ਕਿਉਂ ਫਸੇ ਹੋਏ ਆ ਜੀ? ਵੇਖੋ, ਘੁੱਗੀ ਗਿਟਾਰ ਕੋਈ ਆਲਣਾ ਪਾ ਲੇ ਨਾ, ਉਹ ਨਹੀਂ ਆਪਣਾ ਛੱਡਦੀ।
ਹਾਂ
ਹੁਣ ਇਹ ਆਪਣੀਆਂ ਜ਼ਮੀਨਾਂ ਤੇ ਘਰ ਛੱਡ ਕੇ ਕਿੱਦਾਂ ਚੱਲ ਜਾਣ? ਬਜ਼ੁਰਗ ਜਿਹੜੇ ਆ ਉਹਨਾਂ ਕੋਲ ਨਹੀਂ ਜਾਇਆ ਜਾਂਦਾ। ਚਲੋ ਸਾਡੇ ਵਰਗੇ ਜਿਹੜੇ ਨੌਜਵਾਨ ਆ ਸਾਰੇ, ਉਹਨਾਂ ਨੂੰ ਤੇ ਜਾਣਾ ਪੈਣਾ, ਲੇਕਿਨ ਬਜ਼ੁਰਗ ਜਿਹੜੇ ਆ ਉਹ ਆਪਣੀ ਪੈਲੀ, ਆਪਣਾ ਘਰ ਨਹੀਂ ਛੱਡ ਸਕਦੇ।
ਹਾਂ,
ਇਨ
ਤੁਹਾਨੂੰ ਲੱਗਦਾ ਵੀ ਪ੍ਰਬੰਧ ਜਿਹੜੇ ਜੇ ਅ, ਸਮਾਂ ਆਉਂਦਾ ਰੋਕੇ ਜਾ ਸਕਦੇ ਸੀ ਹਰ ਜੇ ਪ੍ਰਬੰਧ ਹੁੰਦੇ ਜੀ?
ਪ੍ਰਬੰਧ ਕੋਈ ਨਹੀਂ ਆ ਜੀ। ਵੇਖੋ, ਪਾਣੀ ਦਾ ਪਤਾ ਹੀ ਕੋਈ ਨਹੀਂ ਕਿੰਨਾ ਵੱਧ ਜਾਣਾ, ਇਹ ਰਾਤ ਸੁੱਤੇ ਹੋਣ ਤੇ ਇਹਨਾਂ ਦਾ ਕੋਈ ਨੁਕਸਾਨ ਹੋ ਜੇ।
ਹਾਂ,
ਠੀਕ ਆ ਜੀ, ਇਸ ਕਰਕੇ ਇਹ ਉੱਠ ਕੇ ਉੱਥੋਂ ਆਏ ਆ ਤੇ ਇਹਨਾਂ ਦਾ ਬਜ਼ੁਰਗ ਅਜੇ ਵੀ ਉੱਥੇ ਆ।
ਕਿੰਨੇ ਕੁ ਪਿੰਡ ਭਾਜੀ ਉੱਥੇ ਮਗਰ ਇਫੈਕਟ?
ਭਾਜੀ ਅਜੇ ਵੀ ਅਜੇ ਉਹ ਪਛਾਣ ਤੱਕ ਜਿੰਨੇ ਵੀ ਲਾ ਲਓ ਪਿੰਡ ਸਾਰੇ ਤਬਾਹ ਹੋਏ ਪਾਣੀ ਦੇ ਨਾਲ। ਫਸਲਾਂ ਕੁਦਰਤੀ ਮਾਰ ਵੱਜ ਗਈ ਆ ਜੀ, ਇਹ ਤਾਂ ਵਿਚਾਰੇ ਜਿੰਦੇ ਹੀ ਮਰ ਗਏ ਆ ਜੀ।
ਬਿਲਕੁਲ ਜੀ। ਤਾਂ ਤੁਸੀਂ ਸੁਣਿਆ ਵੀਰ ਕਹਿੰਦਾ ਜਿਉਂਦੇ ਮਰ ਗਏ ਆ। ਤਾਂ ਬਿਲਕੁਲ ਬਾਈ ਹੁਣੇ ਲੁਧਿਆਣੇ ਰਹਿੰਦੇ ਸੀ, ਮਾਤਾ ਜੀ ਪਰਿਵਾਰ ਇੱਥੇ ਰਹਿੰਦਾ ਸੀ, ਤਾਂ ਮਾਤਾ ਨੂੰ ਲੈਣ ਆਏ ਨੇ। ਸਤਾਰਾਂ ਦਿਨ ਕਹਿੰਦੇ ਹੋ ਗਏ ਨੇ, ਕਿਸੇ ਨੇ ਸਾਰ ਨਹੀਂ ਲਈ ਹੈਗੀ। ਲੰਗਰ ਲੈ ਕੇ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਨੇ, ਕਹਿੰਦੇ ਭਾਈ ਅੱਗੇ ਐਮਐਲਏ ਮੰਤਰੀ ਆਏ ਹੋਏ ਨੇ, ਤੁਸੀਂ ਲੰਗਰ ਨਾ ਲੈ ਕੇ ਜਾਓ। ਤਾਂ ਜੇ ਲ- ਜੇ ਸਰਕਾਰ ਆਪ ਕੁਛ ਨਹੀਂ ਕਰ ਰਹੀ, ਜੇ ਕੋਈ ਕਰਨਾ ਚਾਹੁੰਦਾ ਵਾ, ਉਹਨਾਂ ਨੂੰ ਐਮਐਲਏ ਮੰਤਰੀ ਰਾਹ ਦਾ ਰੋੜਾ ਬਣਦੇ ਇੱਥੇ ਨਜ਼ਰ ਆ ਰਹੇ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ਼੍ਰੀ ਅਕਾਲ।